ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਉਹਨਾਂ ਬਾਈਆਂ ਪਹੁੰਚ ਚੁੱਕੇ ਆ ਜਿਨ੍ਹਾਂ ਰੇਟ ਵੀ ਪੱਧਰਾ ਤੇ ਪਿੰਡ ਵੀ ਪੱਧਰੀ, ਠੀਕ ਹੈ ਜੀ। ਤੇ ਬਥੇਰੇ ਵੀਰਾਂ ਕਮੈਂਟ ਆਏ ਸੀ ਕਿ ਬਾਈ ਨੇ ਕਿੱਥੇ ਲੁਕ ਕੇ, ਮੈਨੂੰ ਆਪ ਇੱਕ ਦੋ ਦਿਨ ਪਤਾ ਲੱਗਾ ਦੂਜੀ ਕੀ ਵੀਡੀਓ ਬਣੀ ਬਾਈਆਂ ਨੇ, ਇਹ ਪਤਾ ਨਹੀਂ ਕਿੱਥੇ ਲੁਕੇ ਬੈਠੇ ਸੀ। ਤੇ ਪਰ ਗੱਲ ਜਿਹੜੀ ਕਹਿਣ ਵਾਲੀ ਉਹ ਕਹੀ ਜਾਂਦੀ ਹੁੰਦੀ ਆ, ਬੜਾ ਵੀਰਾਂ ਦਾ ਰੇਟ ਸਹੀ ਸੀ, ਠੀਕ ਹੈ ਜੀ। ਚਲੋ ਵੀਡੀਓ ਵੀਡੀਓ ਪਿਆਰ ਹੀ ਬੜਾ ਦਿੱਤਾ ਤੇ ਮੈਨੂੰ ਬੜੇ ਫੋਨ ਆਏ ਆ। ਤੇ ਅੱਜ ਫਿਰ ਆਪਾਂ ਫੇਰ ਆ ਚੁੱਕੇ ਆ ਉਹਨਾਂ ਵੀਰੇ ਫਰਮਾਇਸ਼ ਤੇ ਫੇਰ ਆ ਚੁੱਕੇ ਆ ਅੱਜ। ਤੇ ਅੱਜ ਵੀ ਬਾਈਆਂ ਕੋਲ ਛੇ ਸੱਤ ਲਗਭਗ ਪਸ਼ੂ ਸੇਲ ਆ, ਪਰ ਰੇਟ ਵੀ ਉਨੇ ਕੇ ਹੋਣੇ ਆ, ਬਾਹਲੇ ਰੇਟ ਨਹੀਂ ਹੋਣੇ। ਤੇ ਬਾਕੀ ਵੀਰਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਆ ਜਾਓ ਆ ਜਾਓ ਆ ਜਾਓ। ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਵਧੀਆ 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 ਵਧੀਆ।
ਤੇ ਬਾਪੂ ਜੀ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਕੋਈ ਦਸ ਸਾਲ ਜੀ।
ਦਸ ਸਾਲ।
ਹਾਂਜੀ ਹਾਂਜੀ, ਦਸ ਸਾਲ ਹੋ ਗਏ ਜੀ,
ਅੱਛਾ, ਵਪਾਰ ਦੇ ਦਸ ਸਾਲ ਹੀ ਹੋਇਆ ਵਾ, ਠੀਕ ਹੈ। ਮਤਲਬ ਦੂਜੀ ਤੀਜੀ ਪੀੜ੍ਹੀ ਹੈ ਨਹੀਂ ਤੇ ਕੋਈ ਦਸ ਸਾਲ ਹੀ ਹਜੇ ਹੋਏ ਬਾਪੂ ਨੂੰ।
ਦਸ ਸਾਲ ਹੋਏ, ਦਸ ਸਾਲ।
ਤੇ ਦਸ ਸਾਲਾਂ 'ਚ ਬਾਪੂ ਜੀ ਹੱਥ ਕਰਾ ਦੇਈ ਇਹ ਰੇਟ ਵੀ ਬੜਾ ਨਹੀਂ ਇੰਨੇ, ਫਿਰ ਇੰਨੇ ਰੇਟ ਕਿਵੇਂ?
ਨਹੀਂ ਚਲੋ ਨਹੀਂ ਬਾਬਾ ਜੀ, ਬਾਹਰੋਂ ਗੱਲ ਇਹ ਆ ਵੀ ਥੋੜਾ ਥੋੜੀ ਪ੍ਰਸਾਦਾ, ਥੋੜਾ ਥੋੜਾ ਹਿਸਾਬ ਨਾਲ ਪ੍ਰਸਾਦਾ ਪਾਣੀ, ਪ੍ਰਸਾਦਾ ਪਾਣੀ, ਦਾਲ ਪਾਣੀ ਦੇ ਪ੍ਰਸਾਦਾ, ਦਾਲ ਪ੍ਰਸਾਦਾ ਆ, ਬਸ ਇੰਨਾ ਇੰਨਾ ਹੀ ਵੀ ਕੰਮ ਚੱਲੀ ਜਾਵੇ, ਪ੍ਰਸਾਦਾ ਪਾਣੀ ਮਿਲੀ ਜਾਵੇ, ਬਸ ਇੰਨਾ ਹੀ ਰੱਖਿਆ ਕੰਮ।
ਪ੍ਰਸ਼ਾਦਾ ਪਾਣੀ ਹੈ ਨਾ, ਹਾਂ ਬਸ ਮਿਲ ਜੇ ਤੇ ਗਾਂ ਜਾਣ। ਹਾਂ ਬਿਲਕੁਲ। ਤੇ ਮਾਲ ਵੇਖ ਗਿਆ ਸੀ ਆਪਣਾ,
ਹਾਂਜੀ, ਅੱਧੇ ਘੰਟੇ ਜੀ।
ਉਸੇ ਵੇਲੇ ਜੀ ਅੱਠ ਵਜੇ ਨੂੰ ਵਿਹਲੇ ਹੋ ਗਏ।
ਕਿੰਨੇ ਕੁ ਫੋਨ ਆਏ ਫਿਰ ਜੀ?
ਬੜਾ ਫੋਨ ਆਇਆ ਬਾਹਰ, ਬੜਾ ਫੋਨ ਆਇਆ।
ਅੱਛਾ
ਮਾਲ ਹੀ ਬੜਾ ਸੁਥਰਾ ਇਹਦੇ ਭਾਅ ਵੀ ਸੁਥਰਾ ਸੀ ਤੇ ਫੋਨ ਤੇ ਮੁੜ ਕੇ ਸਾਰਾ ਦਿਨ ਖਲੋਣ ਨਹੀਂ ਦਿੱਤਾ ਫੋਨਾਂ ਵਾਲਿਆਂ ਨੇ।
ਠੀਕ ਹੈ।
ਬੜਾ ਮਾਲ।
ਮੈਨੂੰ ਆਪ ਫੋਨ ਆਇਆ ਕਿ ਬਾਈ ਨੇ ਕਿੱਥੇ ਲੁਕੋ ਕੇ ਰੱਖੇ ਸੀ। ਮੈਂ ਕਿਹਾ ਜੀ ਹੁਣ ਮੈਨੂੰ ਵੀ ਦੋ ਕੁ ਦਿਨ ਪਤਾ ਲੱਗਾ।
ਹਾਂਜੀ,
ਬਾਕੀ ਨਵਾਂ ਨਵਾਂ ਇਲਾਕਾ ਜਿਵੇਂ ਜਿਵੇਂ ਆਈ ਜਾਂਦਾ ਤਾਂ ਉਵੇਂ ਮੇਰੇ ਨਾਲ
ਠੀਕ ਹੈ।
ਹਾਂਜੀ,
ਇਹਨਾਂ ਦਾ ਪਤਾ ਲੱਗੀ ਜਾਂਦਾ ਹੁਣ ਬਾਈਆਂ ਨਾਲ। ਤੇ ਅੱਜ ਫਿਰ ਪਸ਼ੂ ਕਿੰਨੇ ਆ?
ਪੰਜ ਜੀ, ਪੰਜ ਪਸ਼ੂ ਜੀ।
ਹਾਂਜੀ ਪੰਜ ਪਸ਼ੂ।
ਇੱਕ ਗੱਭਣ ਜੇ, ਤਿੰਨ ਵੱਛੀਆਂ ਸੂਈਆਂ ਜੇ ਤੇ ਇੱਕ ਮੱਝ ਸੂਈ ਜੇ ਆਪਣੇ ਕੋਲ।
ਤੇ ਬਾਪੂ ਜੀ ਅੱਜ ਵੀ ਪ੍ਰਸ਼ਾਦੇ ਦਾ ਕੰਮ ਹੀ ਕਰਨਾ,
ਪ੍ਰਸਾਦਾ ਪ੍ਰਸਾਦਾ ਹੀ ਬਾਹਰ ਪ੍ਰਸਾਦਾ ਹੀ ਚਾਹੀਦਾ।
ਰੇਟ ਨਿੱਕੇ ਜਿਹੇ ਰੱਖਣੇ ਆ।
ਨਿੱਕੇ ਨਿੱਕੇ ਰੇਟ, ਨਿੱਕੇ ਨਿੱਕੇ।
ਭਲਾ ਵੀਡੀਓ ਇੱਕ ਪੰਜੇ ਭਲਾ ਦਸ ਭਲਾ ਗਾਂ ਗਾਂ ਸਿੱਧਾ ਆ ਜੇ ਘਰੇ, ਉਵੇਂ ਰੇਟ ਰੱਖਣਾ।
ਹਾਂ ਹਾਂ, ਨਿੱਕੇ ਨਿੱਕੇ ਰੇਟ, ਨਿੱਕਾ ਉਹਨਾਂ ਰੇਟ ਲਓ।
ਠੀਕ ਹੈ ਜੀ।
ਕਰੀਏ ਸ਼ੁਰੂ ਫਿਰ, ਆ ਜਾਓ ਫਿਰ ਇੱਧਰੋਂ।
ਹਾਂਜੀ, ਮੱਝ ਤੋਂ ਚੱਲੀਏ ਜੀ।
ਹਾਂ ਇੱਥੋਂ ਹੀ ਆਓ।
ਤੋੜਾ ਤੋੜ ਲੈਣਾ ਇਹਨੂੰ।
ਇਹ ਸੂਆ ਪਹਿਲੇ ਬੋਲੋ।
ਵੀਰ ਜੀ, ਪਹਿ- ਪਹਿਲਾ ਸੂਆ ਜੀ,
ਅੱਛਾ
ਦੋਂਦੀ ਆ ਮੂੰਹ, ਦੋਂਦੀ ਮੂੰਹ,
ਦੋਂਦੀ ਮੂੰਹ ਜੇ, ਦੋ ਦੰਦ।
ਦੋ ਦੰਦ, ਦੋ ਦੰਦ ਪਸੋਈ ਆ।
ਹਾਂਜੀ ਹਾਂਜੀ, ਸੂਈ ਜੇ।
ਲਓ ਜੀ, ਲਓ ਵੇਖੋ, ਵੇਖੋ ਜੀ ਦੋ ਦੰਦ ਝੋਟੀ।
ਹਰਿਆਣੇ ਦੀ ਝੋਟੀ ਆ ਬਾਹਰੋਂ।
ਤੇ ਦੁੱਧ ਕਿੰਨਾ ਜੀ?
ਦੁੱਧ ਬਾਰਾਂ ਕਿਲੋ ਆ ਜੀ, ਦਸ ਕਿਲੋ ਦੀ ਗਰੰਟੀ ਲਿਖਾ ਲੈਣ ਕੋਈ।
ਬਾਰਾਂ ਪੱਕਾ। ਲਓ ਜੀ ਦਸ ਕਿਲੋ ਗਰੰਟੀ। ਤੇ ਵੇਖੋ
ਹਾਲੇ ਪੰਜਵਾਂ ਪੰਜਵਾਂ ਦਿਨ ਸੂਈ ਨੂੰ, ਛੇਵਾਂ ਦਿਨ।
ਝੋਟੀ ਸੁਨੱਖੀ ਵੇਖੋ ਕਿੱਡੀ ਆ। ਤੇ ਕੈਮਰਾਮੈਨ ਮੈਂ ਥੱਲੇ ਰੱਖੋ ਕਰਾਣੀ ਕੈਮਰਾ। ਆਹ ਵੇਖੋ, ਆਹ ਜਾਂਦੀ ਚੋਕਰੀ ਆ। ਇੱਕ ਮਿੰਟ ਖੜੋ ਇੱਥੇ, ਖੜੋ। ਇੱਧਰ ਦੇਖੋ ਵੱਡੀ ਝੋਟੀ ਆ, ਝੋਟੀ ਨਿੱਕਾ ਹੈਗਾ ਬਿਲਕੁਲ, ਕੋਕਾ ਪੀਸ ਨੂੰ ਕਹਿੰਦੇ ਆ। ਆਹ ਵੇਖੋ ਕਰਾਣੇ, ਆਹ ਦੇਖੋ ਉੱਥੇ ਵਿਖਾਉਂਦੇ ਚੰਗੀ ਤਰ੍ਹਾਂ। ਪਰ ਬੱਚਾ ਮਗਰ ਕੀ ਆ ਗਿਆ?
ਕੱਟੀ ਜੇ ਮਗਰ।
ਕੱਟੀ ਆ ਜੀ, ਕੱਟੀ।
ਲੋ ਵੇਖੋ ਪੂਰਾ ਫਾਇਦਾ ਤੇ ਕੱਲਾ ਕੱਲਾ ਥਣ ਲੱਗਾ ਝੋਟੀ ਨੂੰ। ਖੜ ਜਾਓ ਖੜ ਜਾਓ ਇੱਕ ਮਿੰਟ, ਬੰਦ ਬੰਦ ਬੰਦ। ਇਹ ਆਹ ਵੇਖੋ ਕੈਮਰਾਮੈਨ ਦਿਖਾਓ। ਵਾਹ ਜੀ, ਚੁਆਈ ਜੀ ਬਾਪੂ ਵਧੀਆ ਜੀ।
ਐ ਓਕੇ ਜੀ, ਓਕੇ।
ਆ ਜਾਓ ਅੱਗੇ ਆ ਜਾਓ ਤੁਸੀਂ ਆ ਜਾਓ।
ਬਹੁਤ ਚੰਗੀ ਸੋਹਣੀ ਝੋਟੀ ਆ, ਬਹੁਤ ਚਵਾਈ ਆ ਜੀ। ਆੜੀ ਅੜੀ ਧਾਰ ਆਊਗੀ ਮੋਟੀ ਭਾਈ।
ਵਧੀਆ ਚੁਆਈ ਮੋਟੀ।
ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ।
ਬੋਲੋ ਫਿਰ ਰੇਟ
ਪਚਾਨਵੇਂ ਜੀ, ਪਚਾਨਵੇਂ।
ਹੈ
ਚਲੋ ਕਰ ਲਓ ਮਾਨ ਹੋਰ ਹਜ਼ਾਰ ਦੋ ਹਜ਼ਾਰ ਕਰ ਲਓ।
ਆਪ ਨਹੀਂ ਹੋਰ ਕਰ, ਆਪੇ ਹੀ ਕਰ ਦੋ, ਪਤਾ ਲੱਗ ਜੇ ਵੀ ਠੀਕ ਹੈ ਵੀ।
ਚਲ ਨੱਬੇ ਦੀ ਦੇ ਦਈਏ।
ਦੋ ਹੀ ਹੋਰ
ਜਾਣ ਦੋ ਅਠਾਸੀ ਹਜ਼ਾਰ ਦੀ।
ਅਠਾਸੀ ਆ, ਠੀਕ ਹੈ ਜੀ।
ਚਲੋ ਠੀਕ ਹੈ, ਚਲੋ ਵਿੱਚ ਛੋਟ ਛੋਟ ਛਾਟ ਹੋਊਗੀ ਮਾਨ
ਲਓ ਜੀ, ਅਠਾਸੀ ਦੀ ਝੋਟੀ ਆ ਇੱਕ, ਫਿਰ ਦਿਖਾਓ। ਆਹ ਵੇਖੋ, ਵਿੱਚੇ ਛੋੜ ਹੀ ਕਰਨੀ ਆ। ਆ ਪ੍ਰਸ਼ਾਦੇ ਦਾ ਕੰਮ ਹੀ ਆ, ਸਿੱਧਾ ਬਾਪੂ ਨੇ ਪਹਿਲੇ
ਪ੍ਰਸ਼ਾਦਾ ਪਾਣੀ
ਹਾਂਜੀ, ਛੋੜ ਹੀ ਕਰਨੀ
ਕਹਿਦਾ
ਦਾਲ ਪਾਣੀ
ਆਪਾਂ।
ਹੁਣ ਪ੍ਰਸ਼ਾਦਾ ਹੀ ਮਿਲਣਾ ਬਸ, ਠੀਕ ਹੈ ਕਿ ਨਹੀਂ?
ਹਾਂਜੀ ਠੀਕ ਹੈ ਜੀ।
ਆ ਜਾਓ ਇੱਧਰ ਕਰ ਗਾਂ।
ਆਹ ਖੋਲ ਬੈਠੀ,
ਇਹ ਗੱਭਣਾ,
ਹਾਂਜੀ, ਇਹ ਗੱਭਣ ਜੇ।
ਇਹ ਗੱਭਣ ਹੈ ਜੀ।
ਕੈਮਰਾ ਮਾਰੋ ਲੈ ਕੇ ਫਿਰ। ਤੇ ਕਿੰਨਾ ਟਾਈਮ ਲਊਗੀ ਜੀ?
ਇਹ ਜੀ ਦਸ ਦਿਨ ਲੈ ਜੂਗੀ।
ਦਸ ਦਿਨ।
ਹਾਂਜੀ ਹਾਂਜੀ।
ਤੇ ਕਿੰਨੇ ਦੁੱਧ ਲਈ ਆ?
ਇਹ ਦੁੱਧ ਵੀਹ ਕਿਲੋ ਭਰਦੀ ਆ ਜੀ, ਦੂਜਾ ਦੂਜਾ ਸੂਆ।
ਵੀਹ ਕਿਲੋ। ਲਓ ਜੀ, ਦੂਜਾ ਸੂਆ ਤੇ ਵੀਹ ਕਿਲੋ ਲਗਾ ਤੇ ਵੇਖੋ ਕਰੀ ਗਾਂ ਤੇ ਰੇਟ ਵੇਖਿਆ ਜੇ ਕਰਾਂ ਦੀ ਹੁਣ। ਆਹ ਵੇਖੋ, ਇਹ ਪੱਧਰੀ ਵਾਲੇ ਆ ਕਰਾਂ ਦੀ, ਆਮ ਦੁਕਾਨ ਵਾਲੇ। ਹਾਂ, ਮੂੰਹ ਮਾ ਚੱਲਣ ਦੋ।
ਚੱਲ ਆ ਪੁੱਤ।
ਇਹ ਠੰਡ ਦੀ ਨਵਾ ਦਿੰਦੇ ਆ, ਇਹ ਨਹੀਂ ਦੱਸ ਕਰਦੇ, ਇਹ ਠੰਡ ਤੇ ਨਵਾ ਦਿੰਦੇ ਆ, ਨਵਾ ਕੇ ਖੜੇ ਕੀਤੀ ਆ ਅਗਲੇ ਦੇ ਆ।
ਆਹ ਜੀ ਕਰਨਾ ਪੈਂਦਾ ਮਾੜਾ ਮੋਟਾ ਗੋਹਾ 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 ਲਾਉਣਾ ਪੈਂਦਾ, ਫਿਰ ਇਹਨਾਂ ਦੀ ਸੇਵਾ ਕਰਾਂਗੇ ਤੇ ਕੋਈ ਦਾਲ ਪਾਣੀ ਦੇਣਗੀਆਂ।
ਕਰਨਾ ਵੀ ਹੁਣ ਕੰਮ ਆ ਕਿ ਨਹੀਂ? ਲਾਣਾ ਪੈਂਦਾ ਫੇਰ ਹੀ ਬਣ। ਹਾਂ, ਇਹਦਾ ਹੈਗਾ।
ਠੰਡੀਆਂ ਧੀਰੀਆਂ ਭਾਈ, ਠੰਡੀਆਂ ਧੀਰੀਆਂ, ਬਿਲਕੁਲ ਠੰਡੀ ਠੰਡੀ ਬਿਲਕੁਲ।
ਆ ਦੇਖ, ਦਿਖਾਓ, ਆ ਦਿਖਾਓ।
ਆ ਲਓ, ਬਿਲਕੁਲ ਠੰਡੀਆਂ ਜੀ, ਠੰਡੀਆਂ।
ਹਾਂ, ਆ ਆ ਵੇਖੋ ਕਿਉਂ। ਬੋਲੋ ਬਾਈ ਜੀ ਫਿਰ।
ਪਚਵੰਜਾ ਹਜ਼ਾਰ।
ਨਹੀਂ, ਆ ਹੋਰ ਆਪੀ
ਹੋਰ ਦੋ ਹਜ਼ਾਰ ਘੱਟ, ਪੰਜਾਹ ਹਜ਼ਾਰ ਦੀ।
ਇੱਕ ਹੀ ਇੱਕ ਹੀ ਗੱਲ ਮੁਕਾ, ਹੋਰ ਕਰ ਦੋ ਪੂਰੇ ਪੰਤਾਲੀ ਦੀ।
ਹੋਰ ਦੋ ਹਜ਼ਾਰ ਘੱਟ। ਉਹ ਥੋੜਾ ਬਹੁਤਾ ਹੀ, ਬਹੁਤਾ ਥੋੜਾ ਹੀ ਜਾਣ ਦਈਏ।
ਨਹੀਂ, ਥੋੜਾ ਜਾਣ ਦੇ, ਪੰਤਾਲੀ ਪ੍ਰਸ਼ਾਦੇ ਹੀ ਖਾਣਾ ਬਾਅਦ ਨਹੀਂ ਲੱਭ
ਪ੍ਰਸਾਦਾ ਇਹ ਤੋਂ ਲੱਭਣਾ ਨਹੀਂ ਹੈ।
ਜਾਣ ਦੋ
ਜਾਣਾ।
ਚੱਲ ਜਾਣ ਦੋ,
ਪੰਤਾਲੀ ਦੀ।
ਪੰਤਾਲੀ ਜਾਣ ਦੋ। ਆ ਠੀਕ ਆ ਹੈ, ਲੁੱਟੋ ਤੋਂ ਮੇਲੇ, ਵਾਕਈ ਗੱਲ ਸਹੀ ਹੈ।
ਲਟਾ ਦੋ, ਲੁੱਟਣ ਦੋ ਕੰਮ ਲੁੱਟਣ। ਆ ਵੀ ਖੋਲ,
ਆ ਵੇਖੋ, ਇਹ ਵੀ ਸੂਈ ਆ,
ਇਹ ਵੀ ਸੂਈ ਜੀ।
ਸੂਈ ਆ ਜੀ।
ਸੂਈ ਆ। ਲੋ ਵੇਖੋ ਕਰਾਂ ਦੀ।
ਇਹਨੂੰ ਵੀ ਚੌਥਾ ਬਣਾ ਦੇ ਸੂਈ ਨੂੰ ਜੀ।
ਬਸ ਠੀਕ ਆ। ਇਹ ਕਰਾਣਗੇ ਬਹਿ ਜਾ ਬਹਿ ਜਾਣ, ਮੈਨੂੰ ਨਹੀਂ ਲੱਗਦਾ ਹੋਰ ਕਿਤੇ ਮਾਲ ਵਿਕਣ ਦੇਣਗੇ। ਇਹਨਾਂ ਰੇਟ ਇੰਨੇ ਹੀ ਰੱਖਣਾ ਕਰਾਂ ਲਈ। ਅਟਾਰੀ ਦੇ ਬਿਲਕੁਲ ਨੇੜੇ ਆ, ਨਾਲੇ ਆਓ ਤੇ ਨਾਲੇ ਬਾਰਡਰ ਵੇਖੋ ਤੇ ਨਾਲੇ ਪੱਧਰੀ ਹੋ ਗਈ ਜੇ ਤੇ ਮਾਲ ਸਸਤਾ ਚੱਕੋ। ਵੇਖੋ ਆ ਕੇ ਨਹੀਂ ਵੇਖੋ, ਦਿਖਾਓ ਥਣ ਤੋਂ ਸਿੰਘ ਹੈਗੇ ਆ।
ਹਾਂਜੀ, ਸਿੰਘ ਹੈਗੇ।
ਦੁੱਧ ਸਹੀ ਬਾਰਾਂ ਕਿਲੋ ਚੱਲਣ ਦੇ ਕਰਾਂ ਦੀ।
ਦੁੱਧ ਬਾਰਾਂ ਕਿਲੋ।
ਲੈ ਚਲੋ, ਆ ਜਾਓ ਕਰਾਂ ਦੇ।
ਮਗਰੇ ਵੱਛੀ ਜੇ।
ਮਗਰ ਹੀ ਵੱਛੀ ਆ, ਪੂਰੇ ਫਾਇਦੇ ਸੰਭਾਲ ਨਾਲ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਕਰਾਂ ਦੀ। ਹਾਂਜੀ ਬਾਪੂ ਜੀ, ਬਾਰਾ
ਇਹ ਅਠਾਈ ਹਜ਼ਾਰ ਦੀ ਦੇ ਦਈਏ ਜੀ।
ਇੱਕੋ ਹੀ ਰੇਟ ਕਰ ਦੋ ਬਸ, ਹੋਰ ਕਰ ਦੋ।
ਛੱਬੀ ਹਜ਼ਾਰ ਦੀ ਦੇ ਦਈਏ। ਹੋਰ ਨਹੀਂ ਬਸ ਕਰੀਏ।
ਨਹੀਂ ਕਰ ਦੋ
ਪੰਜੀ ਪੰਜੀ ਹਜ਼ਾਰ ਦੀ ਦੇ
ਪੱਚੀ ਹਜ਼ਾਰ ਦੀ ਛੋੜ ਹੀ ਕਰਨੀ, ਦੋ ਸੌ ਰੁਪਈਆ।
ਛੋੜ ਹੀ ਕਰਨੀ ਆਪਾਂ ਦੋ ਸੌ ਰੁਪਇਆ।
ਕਿੰਨੀ?
ਦੋ ਸੌ ਤਿੰਨ ਸੌ ਕਰ ਦਾਂਗੇ ਛੋੜ।
ਦੋ ਸੌ ਛੋੜ ਸਿਰਫ। ਇਹ ਤਿੰਨ ਸੌ ਵਾਲੇ ਆ, ਇਹ ਤਿੰਨ ਸੌ ਕਰਨਗੇ। ਆ ਆ ਠੀਕ ਆ ਬਾਪੂ ਜੀ।
ਉਹ ਚੱਲ ਜਾਓ, ਮੈਂ ਹੁਣ ਕੀ ਕਰਾਂ, ਤੁਸੀਂ ਕਰੀ ਜਾਂਦੇ ਜੇ ਆਪੇ ਹੀ ਦੇ,
ਦੇ ਲੈਣ, ਦੇ ਲੈਣ ਬਾਅਦ ਨਹੀਂ ਦੇ ਲੈਣੇ ਬਾਅਦ
ਤੁਸੀਂ ਤੇ ਆਪੇ ਕਰੀ ਜਾਂਦੇ, ਮੈਂ ਹੁਣ ਕੀ ਕਰਾਂ? ਹਾਂ
ਬਾਪੂ ਦਾ ਖੂਨ ਦੇ
ਦੇ ਦੋਗੇ ਨਾ ਬਾਅਦ ਦੇ।
ਦੇ ਦਾਂਗੇ, ਦੇਣਾ ਜੋ ਜ਼ਬਾਨ ਕਰ ਲਈ ਦੇ ਦੇਣੀ ਆ ਨਾ, ਫਿਰ ਥੋੜਾ ਮੁੱਕਰਨਾ
ਹਾਂ ਬਸ ਆਂਦ ਕਰਾਂ।
ਆ ਵੀ ਸੂਈ ਜੇ।
ਮੁੜ ਕੇ,
ਇਹ ਵੀ ਸੂਈ ਆ।
ਹਾਂਜੀ,
ਲਓ ਜੀ, ਇਹ ਵੀ ਸੂਈ ਆ।
ਫੇਰ ਮੁੱਕਰਨਾ ਥੋੜਾ ਹੈ। ਜੋ ਮੂੰਹ ਤੇ ਨਿਕਲ ਗਿਆ ਨਿਕਲ ਗਿਆ।
ਇੱਥੇ ਆ।
ਆਹੋ, ਜੋ ਚੱਲ ਗਿਆ।
ਇਹ ਦੁੱਧ ਕਿੰਨਾ?
ਦੁੱਧ ਬਾਰਾਂ ਕਿਲੋ ਜੀ।
ਬਾਰਾਂ ਕਿਲੋ ਪੱਕਾ ਦੁੱਧ। ਵੇਖੋ ਯਾਰ, ਫੋਟੋ ਫੋਟੋ ਖਿੱਚੋ ਕੈਮਰਾਮੈਨ ਜੀ। ਹਰ ਥਣ ਲੇਵਾ ਵੇਖੋ, ਵੇਖੋ ਚਵਾਜੂ ਕਿਵੇਂ ਆ
ਲਓ ਜੀ, ਓਕੇ ਜੀ।
ਪੂਰਾ ਓਕੇ ਜਵਾਬ।
ਥੋੜਾ
ਬੱਚਾ ਮਗਰ।
ਚੋਬਰ ਆ ਗਿਆ। ਲੋ ਜੀ, ਚੋਬਰ ਆ ਗਿਆ। ਚੱਲਣ ਤੋਂ ਕਰਾ ਲੈ ਚਲੋ ਵਿਖਾਓ
ਇੱਕ ਮਾੜਾ ਆ ਜਾਣਾ, ਇੱਕ ਥਾਂ ਤੋਂ ਛੱਟਾ ਮਾੜਾ ਆ ਜਾ, ਮਾੜਾ ਜਿਹਾ ਛੱਟਾ ਆਉਂਦਾ।
ਮਾਰਾ ਛਿੱਟਾ ਮਾ। ਵੇਖੋ ਨਾ ਬਾਪੂ ਸੱਚਾਈ ਵੀ ਦੱਸੀ ਜਾਂਦਾ, ਇਹ ਨਹੀਂ ਗਾ।
ਆ ਨਹੀਂ ਮਾੜਾ ਮਾੜਾ ਥਾਂ ਤੋਂ ਛੱਟਾ ਮਾੜਾ ਆ ਜਾ।
ਆ ਦਿਖਾ ਲਓ, ਕਹਿੰਦਾ ਮੈਂ ਲਿਆਓ ਉਧਰ। ਆ ਦੇਖੋ ਫਿਰ, ਆਹ ਵਾਲੇ ਥਾਂ ਤੋਂ ਛਿੱਟਾ ਮਾਰਦੀ ਆ।
ਆਹ ਮਾੜਾ ਆ ਜਾ ਛੱਟਾ ਜੀ, ਮਾੜਾ ਆ ਜਾ।
ਬਹੁਤ ਸੋਹਣੀ ਗਾਂ ਵਾ ਤੇ ਰੇਟ ਵੀ ਬਸ ਉਨਾ ਕੀ।
ਹਾਂਜੀ ਹਾਂਜੀ ਹਾਂਜੀ। ਇਹਦਾ ਬਤਾਲੀ ਹਜ਼ਾਰ ਦੀ ਦੇ ਦਾਂਗੇ। ਬਾਹਰ ਗਾਂ ਬੜੀ ਵੱਡੀ ਆ, ਪਚਵੰਜਾ ਹਜ਼ਾਰ ਦੀ ਗਾਂ ਆ, ਬਤਾਲੀ ਦੀ ਦੇ ਦਾਂਗੇ।
ਪੰਤਾਲੀ ਬਤਾਲੀ ਦੇ ਦਾਂਗੇ, ਛੋਟ ਦੇ ਦਾਂਗੇ।
ਵਾਹ ਜੀ ਵਾਹ, ਬਹੁਤ ਸੋਹਣਾ ਰੇਟ ਹੀ।
ਆਹੋ ਨਹੀਂ ਉਹ ਥੋੜਾ ਮਾੜਾ ਛੱਟਾ ਨਾ ਤੇ ਉਹ ਤਾਂ ਪਚਵੰਜਾ
ਛੱਟਾ ਜਾਂਦਾ ਨਾ।
ਹਾਂ, ਹੋਰ ਕਰ ਦਈਏ ਮਾੜਾ ਜਿਹਾ, ਵੇਖੀ ਜੇ ਜਾਨ ਤੋਂ।
ਹਜ਼ਾਰ ਦੀ। ਹੁਣ ਕੀ ਕਰ ਦੇਣਾ ਜਾਂ ਕਰਦੇ ਜੋ ਕਰਨਾ, ਮੈਂ ਹੁਣ ਕੀ ਆਖਾਂ,
ਦੋ
ਚੱਲ ਕਰਦੇ ਯਾਰ ਜੋ ਕਰਨਾ ਕਰਦੇ ਪਾ ਦੇ ਯਾਰ,
ਚਾਲੀ ਦੀ
ਨਹੀਂ,
ਦੇ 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 ਦੇ।
ਹੈ, ਚਾਲੀ ਚਾਲੀ ਜਾਣ ਤੋਂ ਪਹਿਲੇ ਘਬਰਾਹਟ ਜੀ, ਘਬਰਾਹਟ ਜੀ ਤਾਂ ਨਹੀਂ ਹੁੰਦੀ
ਜਾਣ ਦੋ ਚਾਲੀ ਦੀ।
ਹੁੰਦੀ ਆ ਇਹ, ਕੀ ਕਰੀਏ, ਹੁੰਦੀ ਤਾਂ ਆ।
ਹੈ, ਬਾਜੇ ਨਾ।
ਬਜਣ ਨਾ ਬਜਣ ਜੋ ਤੂੰ ਤੂੰ ਕਰਦਾ,
ਚੱਲ ਕੋਈ ਨਹੀਂ, ਵੇਖੀ ਜਾਊ, ਨਾ ਬਣਾਓ,
ਆ ਵੀ ਸੂਈ ਹੈ ਸਾਹੀਵਾਲ, ਪੂਰੀ ਠੰਡੀ ਵੱਛੀ ਜੇ ਵੀ।
ਤੂੰ ਤੂੰ ਨਾ ਕਰੀ ਨਾ ਬਣਾਈਏ, ਤੂੰ ਨਾ ਕਰੀ ਨਾ ਬਣਾਈਏ।
ਨਾ ਬਣਾਓ, ਕੁਛ ਨਹੀਂ ਹੁੰਦਾ।
ਥੱਲੇ ਹੱਥ ਫੇਰ ਓਏ, ਥੱਲੇ ਹੱਥ ਫੇਰ,
ਇਹ ਵੀ ਸੂਈ ਹੈ।
ਆ ਵੇ ਥੱਲੇ ਵਿਖਾਓ, ਥੱਲੇ ਕੈਮਰਾ ਮੈਂ ਲਿਆਓ, ਵਿਖਾਓ, ਮੋਟਾ ਮੋਟਾ ਥਣ।
ਥੱਲੇ ਬਹਿ, ਥੱਲੇ ਬਹਿ ਕੇ ਖਾ,
ਆ ਵੇਖੋ, ਤਾਜੀ ਸੂਈ ਨਾਲ ਤਾਜੀ।
ਬਹਿ ਜਾ ਥੱਲੇ। ਆ ਲਓ ਭਾਜੀ, ਪਰਸੋਂ ਦੀ ਸੂਈ ਜੇ, ਆ ਵੇਖੋ।
ਆ ਦੇਖ, ਹਾਂ ਬੱਚਾ ਮਗਰ ਚੋਪੜੀ ਆ ਗਏ ਤੇ ਮਗਰ ਵੀ।
ਆ ਹਾਂਜੀ ਬੱਚਾ ਹੈ। ਆ
ਆਹ ਦੁੱਧ ਦਿਖਾਓ, ਆਹ ਵੇਖੋ ਸਿੰਘ। ਇਹ ਖੜ ਜਾ ਇੱਕ ਮਿੰਟ, ਆ ਦੇਖ ਸੀਲ ਠੰਡੀ ਕਰਾ ਰਹੀ।
ਲੈ ਆਓ ਬਾਹਰ ਜੀ,
ਚਲੋ ਲੈ ਚਲੋ ਬਾਈ ਜੀ,
ਐਂ ਲਿਆ, ਐਂ ਲਿਆ।
ਠੰਡੀ ਆਣੀ ਖੁੱਲੇ ਥਾਂ ਥਾਂ ਯਾਰ।
ਆ
ਵੇਖੀ ਚਲੋ ਫਿਰ ਗਾਈਆਂ ਵੇਖੋ ਬਾਈਆਂ ਕੋਲ ਇੱਥੇ ਹੀ ਮਿਲਣਾ ਰੇਟ ਰੂਟ ਸਸਤੇ ਤੁਹਾਨੂੰ, ਪਿੰਡ ਪੱਧਰੀ ਮਾਹੂ ਵਰਗਾ। ਖਾਓ ਕੈਮਰਾ ਜੀ, ਹੋ ਜਾ ਨੇੜੇ।
ਨਵਾਈ ਨਹੀਂ ਆਵੇ ਟੋਕਰਾ ਲਮਕ ਨਹੀਂ,
ਅਜੇ ਨਵਾਈਆਂ ਨਹੀਂ ਤਾਂ ਵੀ ਲਿਸ਼ਕ ਕੇ ਵੇਖੋ।
ਉਦਾਂ ਲਿਬੜੀ ਲਿਬੜੀ ਜੇ।
ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ।
ਡਰ ਨਹੀਂ ਦੇ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਚੱਲ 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 ਚੱਲ, ਜਾਣ ਦੇ ਜਾਣ ਦੇ ਜਾਣ ਦੇ। ਆ ਜਾਓ ਆ ਜਾਓ ਆ ਜਾਓ।
ਪਰਸੋਂ ਦੀ ਸੂਈ ਆ ਜੀ,
ਬੋਲੋ ਫਿਰ, ਇਹ ਲਾਸਟ ਪੀਸ ਕਿ ਹੋਰ ਵੀ ਹੈਗੀਆਂ?
ਪਰਸੋਂ ਦੀ ਸੂਈ ਬੋਲਾ ਹੀ ਆ।
ਆ ਵੀ ਆ ਲਾਸਟ ਪੀਸ ਦੇ, ਰੇਟ ਹੀ ਐਂਡ ਵਾਲਾ ਕਰ ਦੇਣਾ, ਮੈਂ ਨਹੀਂ ਘਟਾਣੇ।
ਹਾਂਜੀ ਨਹੀਂ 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 ਉਹ ਨਹੀਂ ਕਰਦਾ
ਤੁਸੀਂ ਆਪੀ
ਇਹਦੇ ਬੋਲਾ ਦਸ ਕਿਲੋ ਜੀ ਤਿਆਰ।
ਆਪੇ ਹੀ
ਆਪੀ ਬਾਬੇ ਤੂੰ ਹੀ ਕਰ ਦੇ ਆ, ਹੁਣ ਛੱਡ ਪਰੇ,
ਤੇ ਪੈਂਤੀ ਹਜ਼ਾਰ ਦੀ ਦੇ ਦਈਏ।
ਆਪੀ ਹੋਰ ਕਰ ਦੇ ਤੂੰ।
ਹੋਰ ਹੋਰ ਦੋ ਹਜ਼ਾਰ ਕੱਟ ਤੇਤੀ ਦੀ।
ਲੋ ਤੇਤੀ ਹਜ਼ਾਰ ਦੀ ਵੇ
ਤਾਂ ਠੰਡੀ ਧੀਰੀ ਏਦਾਂ ਬਹਿ ਥੱਲੇ। ਆ ਵੇਖੋ, ਭਾਵੇਂ ਬੱਚਾ ਛੱਡੋ ਨਾ ਛੱਡੋ, ਏਦਾਂ ਚੋ ਮੱਝਾਂ ਵਰਗੀ।
ਆ ਕਿਉਂ? ਹਾਂ, ਇਹ ਕੋਈ ਦੂਜੀ ਤੀਜੀ ਪੀੜੀ ਨਹੀਂ, ਬਸ ਦਸ ਵਾਲੀ ਹੋਏ ਆ।
ਦਸ ਸਾਲ ਹੀ ਹੋਏ ਸਾਰੇ ਕੰਮ ਕਰਨ ਲੱਗੇ ਨੂੰ, ਕੋਈ ਏਡਾ ਕੰਮ ਲੰਮਾ ਨਹੀਂ ਆ।
ਹਾਂ, ਦਸ ਕਿਲੇ ਵੇਲ ਲਾਉਣ ਨਾਲ।
ਬਸ ਹੁਣ ਸ਼ੁਰੂ ਕੀਤਾ ਤੇ ਆਪਾਂ ਦੇਣਾ ਸੱਚਾਈ ਨਾਲ ਕੰਮ ਕਰਨਾ, ਪ੍ਰਸ਼ਾਦਾ ਪਰ ਦਾਲ ਪਾਣੀ ਬਸ, ਸਾਨੂੰ ਦੂਜਾ ਨਹੀਂ ਕੰਮ ਅਸੀਂ ਕਰਦੇ, ਅਸੀਂ ਦਾ ਦਾਲ ਵਾਲੇ ਹੀ ਆ।
ਹਾਂ, ਆ ਸੱਚਾਈ ਆ ਬਾਬਾ, ਸਹੀ ਗੱਲ ਆ, ਸੱਚਾਈ ਨਾਲ ਹੀ ਆ ਬਿਲਕੁਲ। ਦਾਲ ਪਾਣੀ ਬਸ। ਹਾਂ ਨਹੀਂ ਠੀਕ ਆ। ਤੇ ਬਾਬੂ ਜੀ ਜੇ ਦਾਲ ਪਾਣੀ ਕੰਮ ਸੀ ਨਾ, ਤੇ ਥੱਲੇ ਨਿਗਾਹ ਮਾਰਿਆ ਵੀਡੀਓ, ਕਮੈਂਟ ਕਿੰਨੇ ਆਏ ਆ,
ਹਾਂਜੀ ਠੀਕ ਹੈ ਜੀ,
ਠੀਕ ਆ ਜੀ।
ਕਿੰਨੇ ਕਿੰਨੇ ਸੋਹਣੇ ਕਮੈਂਟ ਆਏ ਤੁਹਾਨੂੰ। ਠੀਕ ਹੈ, ਚਲੋ ਉਹਨਾਂ ਭਰਾਵਾਂ ਦਾ ਜਿਹੜੇ ਵੀਡੀਓ ਵੇਖੀ ਬੜਾ ਧੰਨਵਾਦ।
ਠੀਕ ਹੈ ਜੀ।
ਤੇ ਜਿਹੜਾ ਕਮੈਂਟ ਰੇਟ ਨੂੰ ਹੁੰਦਾ ਮੇਨ ਮਕਸਦ ਰੇਟ ਆ, ਰੇਟ ਨੇ ਪਸ਼ੂ ਆ।
ਹਾਂ
ਠੀਕ ਹੈ ਜੀ, ਜੇ ਰੇਟ ਸਹੀ ਹੋਊਗਾ ਤੇ ਤਾਂ ਹੀ ਫਿਰ ਤੁਹਾਨੂੰ ਪਤਾ ਜੀ ਗਾਹਕ ਆਊਗਾ, ਤੇ ਜੇ ਰੇਟ ਹੀ ਊੜ ਦੂੜ ਹੋਇਆ ਆ ਤੇ ਫਿਰ ਤੁਹਾਨੂੰ ਪਤਾ ਫਿਰ ਇੱਥੇ ਕਿਹਨੇ ਆਣਾ ਕਿ ਨਹੀਂ ਜੀ, ਇਹ ਕੱਲਾ ਬਾਰਡਰ ਵੇਖ ਕੇ ਮੁੜ ਜਾਣਗੇ, ਹਨਾ ਜੀ।
ਆਹ ਜੇ ਰੇਟ ਹੀ ਆਪਾਂ ਪੰਤਾਲੀ ਪੰਤਾਲੀ ਹਜ਼ਾਰ ਕਰੀ ਗਿਆ ਤੇ ਫਿਰ ਸਾਡੇ ਕੋਲ ਗਾਹਕ ਕਰਾਉਣਾ, ਫਿਰ ਕਿੰਨੇ ਆਉਣਾ ਫਿਰ? ਹਾਂ ਹਾਂ ਠੀਕ ਹੈ ਜੀ।
ਰੇੜੀ ਵੇਖਣਗੇ।
ਹਾਂ ਚਲੋ ਬੋਲੋ ਵੀ ਨੰਬਰ।
ਹਾਂਜੀ ਹਾਂਜੀ।
ਨੰਬਰ ਪਚਾਸੀ ਦੋ ਤਿਰਾਸੀ ਚਾਲੀ ਪੰਜ ਤੇਰਾਂ।
ਹਾਂਜੀ, ਪਿੰਡ?
ਪਿੰਡ ਪੱਧਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਬਾਪੂ ਦਾ ਨਾਂ ਕੀ ਆ?
ਅਮਰ ਸਿੰਘ ਸਰਪੰਚ।
ਅਮਰ ਸਿੰਘ ਸਰਪੰਚ, ਨਾਲੇ ਸਰਪੰਚ ਸਰਪੰਚ ਆ। ਇਹ ਮਾੜੀ ਮੋਟੀ ਗੱਲ ਨਹੀਂ ਗੀ।
ਹਾਂਜੀ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ। ਸਤਿ ਸ਼੍ਰੀ ਅਕਾਲ।